YouTube ਨੇ ਕੀਤਾ ਵੱਡਾ ਐਕਸ਼ਨ, YouTube ਤੋਂ ਡਿਲੀਟ ਕੀਤੇ ਭਾਰਤ ਦੇ 2.9 ਮਿਲੀਅਨ ਵੀਡੀਓਜ਼, ਉਡਾ ਦਿੱਤੇ 48 ਲੱਖ ਪੇਜ ਤੇ ਚੈਨਲ, ਲਿਸਟ ਦੇ ਵਿੱਚ ਆਇਆ ਭਾਰਤ ਦਾ ਪਹਿਲਾ ਨੰਬਰ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ ਕਿ YouTube ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ ਹੈ। ਭਾਰਤ ਦਾ ਇਹ ਪਹਿਲਾ ਜਿਹੜਾ ਕਿ ਲਿਸਟ ਦੇ ਵਿੱਚ ਨੰਬਰ ਆਇਆ ਹੈਗਾ ਤੇ 48 ਲੱਖ ਤੋਂ ਵੱਧ ਜਿਹੜੇ ਕਿ ਚੈਨਲ ਡਿਲੀਟ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਵੱਡੀ ਕਾਰਵਾਈ ਕਰਦੇ ਹੋਏ YouTube ਨੇ ਆਪਣੇ ਪਲੇਟਫਾਰਮ ਦੇ ਉੱਤੋਂ 9.5 ਮਿਲੀਅਨ ਤੋਂ ਵੀ ਵੱਧ ਵੀਡੀਓਜ਼ ਨੂੰ ਹਟਾ ਦਿੱਤਾ ਹੈ ਤੇ Google ਦੇ ਵੀਡੀਓਜ਼ ਸਟ੍ਰੀਮਿੰਗ ਪਲੇਟਫਾਰਮ ਨੇ ਇਹਨਾਂ ਵੀਡੀਓਜ਼ ਨੂੰ ਕੰਟੈਂਟ ਵਾਇਲੇਸ਼ਨ ਦੇ ਕਾਰਨ ਹਟਾ ਦਿੱਤਾ। ਦੱਸ ਦਈਏ ਕਿ ਕੰਪਨੀ ਦੇ ਵੱਲੋਂ ਜਾਰੀ ਰਿਪੋਰਟ ਦੇ ਅਨੁਸਾਰ ਇਹ ਵੀਡੀਓ ਪਿਛਲੇ ਸਾਲ ਅਕਤੂਬਰ ਤੋਂ ਦਸੰਬਰ 2024 ਦੇ ਵਿਚਕਾਰ YouTube ਦੇ ਉੱਤੇ ਅਪਲੋਡ ਕੀਤੇ ਗਏ ਸਨ। ਤਾਂ YouTube ਤੋਂ ਡਿਲੀਟ ਕੀਤੇ ਗਏ ਵੀਡੀਓਜ਼ ਦੇ ਵਿੱਚੋਂ ਜ਼ਿਆਦਾਤਰ ਭਾਰਤੀ ਸਿਰਜਣਹਾਰਾਂ ਦੁਆਰਾ ਅਪਲੋਡ ਕੀਤੇ ਗਏ ਨੇ। ਦੱਸ ਦਈਏ ਕਿ ਭਾਰਤ ਦੇ ਵਿੱਚ ਸਭ ਤੋਂ ਵੱਧ 3 ਮਿਲੀਅਨ ਵੀਡੀਓਜ਼ ਡਿਲੀਟ ਹੋਏ ਨੇ। YouTube ਨੇ ਕਿਹਾ ਹੈਗਾ ਕਿ ਇਹ ਵੀਡੀਓ ਉਹਨਾਂ ਦੀ ਜਿਹੜੀ ਕਿ ਸਮੱਗਰੀ ਨੀਤੀ ਦੇ ਵਿਰੁੱਧ ਸਨ। ਤਾਂ ਡਿਲੀਟ ਕੀਤੇ ਗਏ ਵੀਡੀਓਜ਼ ਦੀ ਸਭ ਤੋਂ ਵੱਧ ਗਿਣਤੀ ਯਾਨੀ 30 ਲੱਖ ਵੀਡੀਓਜ਼ ਭਾਰਤੀ ਕ੍ਰੀਏਟਰਸ ਦੇ ਦੁਆਰਾ ਅਪਲੋਡ ਕੀਤੇ ਗਏ ਸਨ। ਤਾਂ ਵੀਡੀਓ ਸ਼ੇਅਰਿੰਗ ਪਲੇਟਫਾਰਮ ਦੇ ਦੁਆਰਾ ਹਟਾਏ ਗਏ ਜ਼ਿਆਦਾਤਰ ਵੀਡੀਓਜ਼ ਦੇ ਵਿੱਚ ਨਫ਼ਰਤ ਭਰੇ ਭਾਸ਼ਣ, ਅਫਵਾਹਾਂ, ਪਰੇਸ਼ਾਨੀ ਸ਼ਾਮਿਲ ਸੀ, ਜੋ ਕਿ ਕੰਪਨੀ ਦੀ ਸਮੱਗਰੀ ਨੀਤੀ ਦੇ ਵਿਰੁੱਧ ਸੀਗੀ। ਤਾਂ ਦੱਸ ਦਈਏ ਕਿ ਜਿਹੜੀ ਕਿ ਆਪਣੇ ਪਲੇਟਫਾਰਮ ਨੂੰ ਪਾਰਦਰਸ਼ੀ ਰੱਖਣ ਦੇ ਲਈ YouTube ਨੇ ਇੱਕ AI ਆਧਾਰਿਤ ਖੋਜ ਪ੍ਰਣਾਲੀ ਦੀ ਵਰਤੋਂ ਕੀਤੀ ਹੈ, ਜੋ ਕਿ ਪਲੇਟਫਾਰਮ ਦੇ ਉੱਤੇ ਅਜਿਹੇ ਵੀਡੀਓਜ਼ ਦੀ ਪਛਾਣ ਕਰਦੀ ਹੈ ਅਤੇ ਉਹਨਾਂ ਦੇ ਉੱਤੇ ਕਾਰਵਾਈ ਕਰਦੀ ਹੈ। ਤਾਂ ਜੇਕਰ ਤੁਸੀਂ ਵੀ YouTube ਚਲਾਉਂਦੇ ਹੋ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ YouTube ਅਜਿਹਾ ਕੋਈ ਨਹੀਂ ਹੋਵੇਗਾ ਜੋ YouTube ਦੀ ਵਰਤੋਂ ਨਾ ਕਰਦਾ ਹੋਵੇ। ਅੱਜਕੱਲ੍ਹ ਤਾਂ ਲੋਕ YouTube ਤੋਂ ਪੈਸੇ ਵੀ ਬਹੁਤ ਕਮਾਉਂਦੇ ਨੇ। ਤਾਂ youtubers, ਇਹ ਗੱਲ ਤੁਹਾਡੇ ਲਈ ਵੀ ਬੇਹੱਦ ਖਾਸ ਹੈ। ਕੋਈ ਵੀ ਗਲਤ ਕੰਟੈਂਟ ਹੋਏਗਾ ਤਾਂ YouTube ਉਸ ਨੂੰ ਡਿਲੀਟ ਕਰ ਦੇਵੇਗਾ। ਦੱਸ ਦਈਏ ਕਿ YouTube ਤੋਂ ਹਟਾਏ ਗਏ 50 ਲੱਖ ਵੀਡੀਓਜ਼ ਤੋਂ ਵਿੱਚੋਂ ਜ਼ਿਆਦਾਤਰ ਵਿੱਚ ਬੱਚੇ ਸਨ, ਜੋ ਕਿ ਕੰਪਨੀ ਦੇ ਕੰਟੈਂਟ ਪਾਲਿਸੀ ਦੇ ਵਿਰੁੱਧ ਹੈ। ਇਹਨਾਂ ਵੀਡੀਓਜ਼ ਦੇ ਵਿੱਚ ਖਤਰਨਾਕ ਸਟੰਟ, ਬੱਚਿਆਂ ਦੇ ਨਾਲ ਛੇੜਛਾੜ ਆਦਿ ਦਿਖਾਇਆ ਗਿਆ ਸੀਗਾ, ਜਿਸ ਕਰਕੇ YouTube ਨੇ ਇਹ ਵੱਡੀ ਕਾਰਵਾਈ ਕੀਤੀ ਹੈ। ਤਾਂ ਬਹੁਤ ਸਾਰੇ ਕੰਟੈਂਟ ਜਿਹੜੇ ਕਿ ਵੀਡੀਓਜ਼ ਨੂੰ ਡਿਲੀਟ ਕੀਤਾ ਗਿਆ YouTube ਦੇ ਵੱਲੋਂ। ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਅਹਿਮ ਹੈ। ਜੇਕਰ ਤੁਸੀਂ YouTube ਦੇ ਉੱਤੇ ਕੁਝ ਵੀ ਪਾਣਾ ਹੈ ਤਾਂ ਇੱਕ ਵਾਰ ਇਹ ਖਬਰ ਨੂੰ ਇੱਕ ਵਾਰ ਜ਼ਰੂਰ ਝਾਤੀ ਮਾਰ ਲਿਓ, ਨਹੀਂ ਤਾਂ ਤੁਹਾਨੂੰ ਬਾਅਦ ਦੇ ਵਿੱਚ ਪਛਤਾਉਣਾ ਨਾ ਪੈ ਜਾਵੇ, ਕਿਉਂਕਿ YouTube ਹੁਣ ਸਖਤ ਹੁੰਦਾ ਨਜ਼ਰ ਆ ਰਿਹਾ ਹੈਗਾ।
YouTube ਨੇ ਵੱਡੀ ਕਾਰਵਾਈ ਕੀਤੀ ਹੈਗੀ ਹੈ। ਦੱਸ ਦਈਏ ਕਿ YouTube ਨੇ ਇਹ ਵੱਡੀ ਕਾਰਵਾਈ ਕਰਦੇ ਹੋਏ ਆਪਣੇ ਪਲੇਟਫਾਰਮ ਦੇ ਉੱਤੋਂ 9.5 ਮਿਲੀਅਨ ਤੋਂ ਵੱਧ ਵੀਡੀਓਜ਼ ਨੂੰ ਹਟਾ ਦਿੱਤਾ ਹੈ। ਤਾਂ Google ਦੇ ਵੀਡੀਓਜ਼ ਸਟ੍ਰੀਮਿੰਗ ਪਲੇਟਫਾਰਮ ਨੇ ਕੰਟੈਂਟ ਵਾਇਲੇਸ਼ਨ ਦੇ ਕਾਰਨ ਕਿਹਾ ਜਾ ਰਿਹਾ ਹੈਗਾ ਕਿ ਜਿਹੜੇ ਕੰਟੈਂਟ ਪਾਏ ਹੋਏ ਸੀਗੇ, ਉਸ ਦੇ ਵਿੱਚ ਵਾਇਲੇਸ਼ਨ ਸੀਗੀ, ਜਿਸ ਕਰਕੇ ਉਹਨਾਂ ਨੂੰ ਹਟਾ ਦਿੱਤਾ ਗਿਆ ਹੈਗਾ। ਤਾਂ YouTube ਨੇ ਨਾ ਸਿਰਫ ਆਪਣੇ ਪਲੇਟਫਾਰਮ ਤੋਂ ਵੀਡੀਓਜ਼ ਨੂੰ ਹਟਾ ਦਿੱਤਾ ਹੈ, ਸਗੋਂ ਕੰਪਨੀ ਨੇ 4.8 ਮਿਲੀਅਨ ਯਾਨੀ ਕਿ 48 ਲੱਖ ਤੋਂ ਵੱਧ ਚੈਨਲਾਂ ਨੂੰ ਵੀ ਹਟਾ ਦਿੱਤਾ ਹੈ। ਇਹਨਾਂ ਚੈਨਲਾਂ ਦੇ ਰਾਹੀਂ ਸਪੈਮ ਜਾਂ ਫਿਰ ਧੋਖਾਧੜੀ ਵਾਲੇ ਵੀਡੀਓਜ਼ ਅਪਲੋਡ ਕੀਤੇ ਜਾ ਰਹੇ ਸਨ। ਜੇਕਰ YouTube ਦੇ ਉੱਤੇ ਕਿਸੇ ਚੈਨਲ ਨੂੰ ਹਟਾ ਦਿੱਤਾ ਜਾਂਦਾ ਹੈ, ਤਾਂ ਉਸ ਚੈਨਲ ਦੇ ਉੱਤੇ ਅਪਲੋਡ ਕੀਤੇ ਗਏ ਸਾਰੇ ਵੀਡੀਓਜ਼ ਆਪਣੇ ਆਪ ਡਿਲੀਟ ਹੋ ਜਾਂਦੇ ਹਨ। ਤਾਂ ਚੈਨਲ ਦੇ ਉੱਤੇ ਕੀਤੀ ਗਈ ਕਾਰਵਾਈ ਦੇ ਕਾਰਨ ਕਰੀਬ 5.4 ਮਿਲੀਅਨ ਯਾਨੀ ਕਿ 54 ਲੱਖ ਵੀਡੀਓਜ਼ ਹਟਾ ਦਿੱਤੇ ਗਏ ਨੇ। ਤਾਂ Google ਦੇ ਪਲੇਟਫਾਰਮ ਨੇ ਕਿਹਾ ਹੈਗਾ ਕਿ YouTube ਨੂੰ ਯੂਜ਼ਰਸ ਦੇ ਲਈ ਇੱਕ ਪਾਰਦਰਸ਼ੀ ਅਤੇ ਸੁਰੱਖਿਅਤ ਵੀਡੀਓ ਪਲੇਟਫਾਰਮ ਬਣਾਉਣ ਲਈ ਜਿਹੜੀ ਕਿ ਸਮੇਂ-ਸਮੇਂ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ, ਜਿਸ ਕਰਕੇ ਕੰਪਨੀ ਨੇ AI ਆਧਾਰਿਤ ਖੋਜ ਟੂਲਸ ਦੇ ਨਾਲ ਯੂਜ਼ਰਸ ਦੇ ਵੱਲੋਂ ਰਿਪੋਰਟ ਕੀਤੇ ਜਾਣ ਤੋਂ ਬਾਅਦ ਉਹਨਾਂ ਵੀਡੀਓਜ਼ ਦਾ ਵਿਸ਼ਲੇਸ਼ਣ ਕਰਦੀ ਹੈ ਤੇ ਇਸ ਤੋਂ ਬਾਅਦ ਉਹਨਾਂ ਨੂੰ ਪਲੇਟਫਾਰਮ ਤੋਂ ਹਟਾ ਦਿੱਤਾ ਜਾਂਦਾ ਹੈ।